ਬਾਈ ਓਏ, ਐਵੇਂ ਕਹੀ ਜਾਂਦਾ ਪ੍ਰੀਮੀਅਮ ਕੁਆਲਿਟੀ ਹੈ, ਪ੍ਰੀਮੀਅਮ ਕੁਆਲਿਟੀ ਕੀ ਪ੍ਰੀਮੀਅਮ ਹੈ ਇਹ?
ਕੀ ਹੋ ਗਿਆ ਬਈ ਇਹਨੂੰ? ਕਿੱਥੋਂ ਟੁੱਟੀ ਹੈ ਦੱਸੀ?
ਹੈ ਕੀ ਇਹ? ਉਹ ਕਹਿੰਦਾ ਪ੍ਰੀਮੀਅਮ ਹੈ, ਟੁੱਟੂਗੀ ਉਹ ਇਹ।
ਇਹ ਨਹੀਂ ਟੁੱਟਦੀ ਬਈ।
ਕਿਉਂ?
ਇਹਦਾ ਪ੍ਰੀਮੀਅਮ ਕੁਆਲਿਟੀ ਚਾਹੀ ਹੋਈ ਆ, ਦੇਖ।
ਅੱਛਾ।
ਠੀਕ ਹੈ, ਬੱਚਿਆਂ ਵਾਸਤੇ ਅਟੈਚੀ ਕੇਸ ਕਹਿ ਲਓ ਜਾਂ ਕਾਸਮੈਟਿਕ ਦਾ ਸਮਾਨ ਪਾ ਲਓ।
ਅੱਛਾ।
ਤਾਂ ਇਹ ਕਿੱਡੀ ਜ਼ੋਰ ਦੀ ਮਾਰੀ ਆ, ਕਦੋਂ ਟੁੱਟੀ ਹੈ, ਕਦੋਂ ਦਿਖਾ।
ਟੁੱਟੀ ਤਾਂ ਹੈ ਨਹੀਂ, ਨਾਲ ਮੈਂ ਦੇਖਦਾ ਸੀ ਤੋੜ ਕੇ ਨੂੰ।
ਦੋ ਤਾਂ ਜਿੱਪਾਂ ਨੇ ਇਹਦੇ ਵਿੱਚ ਆ ਲੈ।
ਹਾਂ।
ਠੀਕ ਹੈ, ਜਿਵੇਂ ਆਪਾਂ ਆਮ ਅਟੈਚੀ ਲੈਣੇ ਹੈਗੇ। ਇੱਕ ਆ ਗਈ, ਚਾਹੇ ਇਹ ਕਾਸਮੈਟਿਕ ਦਾ ਸਮਾਨ ਲੈ ਲਓ, ਚਾਹੇ ਬੱਚਿਆਂ ਨੂੰ ਦੇ ਦਿਓ ਗਿਫਟ।
ਠੀਕ ਹੈ। ਠੀਕ ਹੈ।
ਠੀਕ ਹੈ, ਹੁਣ ਮੂਹਰੇ ਲੋਹੜੀ ਆਊਗੀ, ਠੀਕ ਹੈ।
ਹਾਂ।
ਦਾਦੀਆਂ ਨੇ, ਨਾਨੀਆਂ ਨੇ ਆਪਣੇ ਦੋਹਤੇ ਦੋਹਤੀਆਂ ਨੂੰ ਦੇਣੀਆਂ ਨੇ।
ਹਾਂ।
ਬਹੁਤ ਘੈਂਟ ਚੀਜ਼ ਹੈਗੀ।
ਠੀਕ ਹੈ।
ਰੇਟ ਵੀ ਸਿਰਫ 800 ਰੁਪਈਆ ਹੈਗਾ।
ਲੈ ਵੀ ਇਹ 800 ਦੀਆਂ ਹੈ?
ਹਾਂ।
ਚਾਹੇ ਤਾਂ ਭੈਣਾਂ ਆਪਦਾ ਸਮਾਨ ਪਾ ਲੈਣਾ ਮੇਕਅਪ ਜਾਂ ਚਾਹੇ ਬੱਚਿਆਂ ਦਾ ਸਮਾਨ।
ਚਾਹੇ ਬੱਚਿਆਂ ਦਾ ਸਮਾਨ ਪਾ ਲੈਣਾ। ਆਹ ਪਿਆ ਡੱਬਾ, ਆਹ ਫੁੱਲ ਸਟਾਕ ਭਰਿਆ ਪਿਆ ਤੁਹਾਡੇ ਸਾਹਮਣੇ ਹੈਗਾ ਡੱਬਾ।
ਕਿੰਨਾ ਸਟਾਕ ਹੈ? ਜਿਹੜਾ ਮਰਜ਼ੀ ਰੰਗ,
ਜਿਹੜਾ ਮਰਜ਼ੀ ਰੰਗ ਲੈ ਲਓ, ਆਹ ਪਿਆਗਾ।
ਲੈ ਵੀ ਸਮਾਨ ਪੂਰਾ ਪਿਆ, ਪ੍ਰੀਮੀਅਮ ਹੋਊ।
ਬਈ ਗਾਰੰਟੀ ਹੈ ਚੀਜ਼ ਦੀ।
ਬਾਕੀ ਆਸਮਾਨ ਵੀ ਦੇ ਦੋਗੇ?
ਵਾਧੂ ਸਮਾਨ ਆ ਵੀਰੇ ਆਪਣੇ ਕੋਲੇ, ਬਹੁਤ ਤਰ੍ਹਾਂ ਦੇ ਆਈਟਮ ਦੇ ਨੇ।
ਲੈ ਜਾਓ ਬਾਈ, ਕਿੱਥੇ ਆਉਣਾ ਪਊ?
ਪਿੰਡ ਲੌਂਗੋਵਾਲ, ਉਹਦੇ ਆਪਾਂ ਨਗਰ ਨੇੜੇ ਨਹਿਰੀ ਕੋਠੀ, ਲੌਂਗੋਵਾਲ ਆਨਲਾਈਨ ਸਟੋਰ ਤੇ ਆਪਣੀ ਫਰਮ ਦਾ ਨਾਮ ਆਗਾ। 9878234949 WhatsApp number ਆ, WhatsApp ਤੇ ਮੈਸੇਜ ਕਰ ਲਓ। ਕੋਈ ਵੀ ਜਾਣਕਾਰੀ ਲੈਣੀ, ਕਿਸੇ ਵੀ ਪ੍ਰੋਡਕਟ ਦੀ ਜਾਣਕਾਰੀ ਲੈਣੀ ਹੈ, ਤੁਹਾਨੂੰ ਕੈਟਾਲੌਗ ਭੇਜ ਦਾਂਗੇ ਜੀ।